ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਕਲੈਕਸ਼ਨ ਫਿਰ ਤੋਂ ਤੁਹਾਡੇ ਵਾਸਤੇ ਬਹੁਤ ਸੋਹਣੀ ਜੀ ਲੈ ਕੇ ਆਏ ਹਾਂ। ਅਸੀਂ ਸੂਟ ਲੈ ਕੇ ਆਏ ਜੀ ਤੁਹਾਡੇ ਵਾਸਤੇ ਪਾਰਟੀ ਵੀਅਰ, ਬਹੁਤ ਜ਼ਿਆਦਾ ਡਿਮਾਂਡ ਤੇ ਇਹ ਸੂਟ ਮੈਂ ਅਕਸਰ ਤੁਹਾਨੂੰ ਦਿਖਾਉਂਦੀ ਰਹਿੰਦੀ ਹਾਂ ਜੀ। ਜਿਹੜੇ ਸੂਟ ਤੁਹਾਨੂੰ ਮਾਰਕੀਟ ਦੇ ਵਿੱਚ ਛੇ ਹਜ਼ਾਰ ਤੋਂ ਲੈ ਕੇ ਅੱਠ ਦਸ ਹਜ਼ਾਰ ਤੱਕ ਮਿਲਦੇ ਆ, ਮੇਰੇ ਕੋਲ ਬਹੁਤ ਘੱਟ ਪ੍ਰਾਈਸ ਤੇ ਮਿਲਦੇ ਆ, ਕਿਉਂਕਿ ਮੈਂ ਸਾਰੇ ਖੁਦ ਸੂਟ ਬਣਵਾਉਂਦੀ ਹਾਂ ਜੀ, ਸੈੱਟ ਵਾਈਜ਼ ਬਣਵਾਉਂਦੀ ਹਾਂ, ਕਲਰ ਆਪਸ਼ਨ ਤੁਹਾਨੂੰ ਮਿਲਦੀ ਆ। ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ ਜਿਹੜੇ ਅਸੀਂ ਤੁਹਾਨੂੰ ਅੱਜ ਦਿਖਾਣੇ ਨੇ। ਸਾਰੀ Party Wear Suit ਹੋਣਗੇ ਜੀ, ਜਿਨ੍ਹਾਂ ਦਾ ਬਜਟ ਹੈਗਾ ਚਾਰ ਤੋਂ ਪੰਜ ਹਜ਼ਾਰ, ਛੇ ਹਜ਼ਾਰ ਤੱਕ, ਪੰਜ ਛੇ ਹਜ਼ਾਰ, ਚਾਰ ਪੰਜ ਹਜ਼ਾਰ ਤੱਕ ਹੀ ਨੇ। ਬਹੁਤ ਸੋਹਣੇ ਜਿਹੇ ਸੂਟ ਨੇ ਜੀ ਜਿਹੜੇ ਦਿਖਾਣੇ ਆ, ਤੇ ਇਹਨਾਂ ਨੂੰ ਤੁਸੀਂ ਗਿਫਟ ਵੀ ਦੇ ਸਕਦੇ ਹੋ ਤੇ ਸਟਿਚ ਕਰਵਾ ਕੇ ਵਿਆਹ ਸ਼ਾਦੀ 'ਚ ਪਾ ਵੀ ਸਕਦੇ ਹੋ, ਕਿਉਂਕਿ ਮੇਰੇ ਕੋਲ ਇਹ ਵਾਲੇ ਸੂਟ ਗਿਫਟ ਆਈਟਮਾਂ, ਜਿੱਦਾਂ ਅੱਜ ਕੱਲ੍ਹ ਵਰਾਈ ਵੈਡਿੰਗ ਸੀਜ਼ਨ ਚੱਲਦੇ ਆ, ਕੋਈ ਅਗਲੇ ਨੇ ਸੱਸ ਨੂੰ, ਦਰਾਣੀ ਜਠਾਣੀ ਨੂੰ ਵਧੀਆ ਸੂਟ ਦੇਣੇ ਹੁੰਦੇ ਨੇ, ਤਾਂ ਕੁਛ ਇੱਦਾਂ ਦੀ ਕਲੈਕਸ਼ਨ ਕਾਫੀ ਸਾਰੀ ਸੇਲ ਹੁੰਦੀ ਆ। ਇੱਕ ਤਾਂ ਹੈਵੀ ਲੁੱਕ ਆ ਜਾਂਦੀ ਆ, ਪ੍ਰਾਈਸ ਮਤਲਬ ਕਿ ਲੁੱਕ ਲਾਈਕ ਇੱਦਾਂ ਲੱਗਦਾ ਜਿਵੇਂ ਛੇ ਸੱਤ ਹਜ਼ਾਰ ਦੇ ਸੂਟ ਹੁੰਦੇ ਆ, ਤੇ ਅਸੀਂ ਤੁਹਾਨੂੰ ਦੇ ਰਹੇ ਹਾਂ ਜੀ ਬਹੁਤ ਘੱਟ ਪ੍ਰਾਈਸ ਦੇ ਵਿੱਚ। ਬੁਕਿੰਗ ਲਈ ਨੰਬਰ ਹੋਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚੋਂ ਪਸੰਦ ਆਇਆ। ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਨੈਕ ਵਰਕ ਦੇ ਉੱਪਰ ਕਟਦਾਣੇ ਦਾ ਕੰਮ ਹੈ, ਦਬਕੇ ਦਾ ਕੰਮ ਹੈ, ਰੇਸ਼ਮ ਦਾ ਕੰਮ ਹੈ ਜੀ। ਬਹੁਤ ਸੋਹਣਾ ਨੈਕ ਦਾ ਡਿਜ਼ਾਈਨ ਬਣਿਆ ਹੋਇਆ, ਠੀਕ ਹੈ। ਸਟੱਫ ਬਿਲਕੁਲ ਤੁਹਾਨੂੰ ਸੌਫਟ ਦੇ ਵਿੱਚ ਮਿਲੇਗਾ ਜੀ, ਗਲਾਸ ਦਾ ਸਟੱਫ ਹੈ ਇਹ, ਗਲਾਸ ਟਿਸ਼ੂ ਦਾ ਸਟੱਫ ਆ, ਤੇ ਐਦਾਂ ਬਣਿਆ ਹੋਇਆ ਬਹੁਤ ਪਿਆਰਾ ਜਿਹਾ ਇਹਦਾ ਨੈਕ। ਸਾਰੇ ਦੇ ਵਿੱਚ ਬੂਟੀ ਰਹੇਗੀ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਨੀਚੇ ਤੁਸੀਂ ਅਗਰ ਗਰਲਿਸ਼ ਲੁੱਕ ਦੇ ਵਿੱਚ ਬਣਾਉਂਦੇ ਹੋ ਤਾਂ ਫਿਰ ਤੁਸੀਂ ਨੀਚੇ ਪਰਲ ਵਰਕ ਦਾ ਜਿਹੜੀ ਲਟਕਣ ਵਾਲੀ ਹੈਂਗਿੰਗ ਵਾਲੀ ਲੇਸ ਹੁੰਦੀ ਉਹ ਲਗਵਾ ਸਕਦੇ ਹੋ ਬਾਜੂ ਤੇ ਤੇ ਘੇਰੇ ਤੇ, ਠੀਕ ਆ। ਤੁਸੀਂ ਦੇਖ ਸਕਦੇ ਹੋ ਵਰਕ ਦੀ ਫਿਨਿਸ਼ਿੰਗ ਪਰਲ ਵਰਕ ਦੇ ਨਾਲ ਬਹੁਤ ਸੋਹਣੀ ਲੁੱਕ ਆ ਰਹੀ ਹੈ ਜੀ ਵਰਕ ਦੇ। ਇਹਦੇ ਨਾਲ ਅਸੀਂ ਤੁਹਾਨੂੰ ਦੇ ਰਹੇ ਹਾਂ ਕਰੇਪ ਦੀ ਸਲਵਾਰ, ਬਹੁਤ ਸੋਹਣਾ ਮਹਿੰਦੀ ਜਿਹਾ ਸ਼ੇਡ ਹੈ, ਇਹ ਮਸਟਰਡ ਮਹਿੰਦੀ ਕਲਰ ਆ। ਤੇ ਜਿਹੜੇ ਦੁਪੱਟੇ ਹੋਣਗੇ ਤੁਹਾਨੂੰ ਸਾਰੇ ਹੀ ਬੂਟੀ ਵਾਲੇ ਮਿਲਣਗੇ। ਇੱਕ ਦੁਪੱਟਾ ਪ੍ਰੋਪਰ ਖੋਲ ਕੇ ਦਿਖਾ ਦਿੰਦੀ ਹਾਂ, ਲੰਮਾ ਚੌੜਾ ਜਿਹਾ ਦੁਪੱਟਾ ਰਹੇਗਾ ਜੀ, ਸਾਰੇ ਦੇ ਵਿੱਚ ਬੂਟੀ ਵਰਕ ਰਹੇਗਾ। ਫੋਰ ਸਾਈਡ ਤੁਹਾਨੂੰ ਵਰਕ ਦੇ ਨਾਲ ਫਿਨਿਸ਼ਿੰਗ ਪ੍ਰੋਪਰ ਮਿਲੇਗੀ, ਠੀਕ ਹੈ ਜੀ। ਇਦਾਂ ਦੀਆਂ ਕਲੈਕਸ਼ਨਾਂ ਨੇ ਆਪਣੇ ਕੋਲ ਜਿਹੜੇ ਬਹੁਤ ਅਸੀਂ ਤੁਹਾਨੂੰ ਘੱਟ ਪ੍ਰਾਈਸ ਤੇ ਦੇਣੀ ਆ, ਤੇ ਪ੍ਰਾਈਸ ਰਹੇਗਾ ਜੀ ਇਹ ਵਾਲੇ ਸੂਟ ਦਾ ਅਠੱਤੀ ਸੌ ਪੰਜਾਹ, ਠੀਕ ਹੈ। ਅਠੱਤੀ ਸੌ ਪੰਜਾਹ ਦੇ ਵਿੱਚ ਹੁਣ ਤੁਸੀਂ ਖੁਦ ਦੇਖੋ ਤੁਹਾਨੂੰ ਇੰਨੀ ਸੋਹਣੀ ਕਲੈਕਸ਼ਨ ਮਿਲ ਰਹੀ ਆ, ਠੀਕ ਹੈ। ਤੁਸੀਂ ਕਿਸੇ ਨੂੰ ਗਿਫਟ ਵੀ ਦੇਣੇ ਆ, ਗਰਲਿਸ਼ ਜੀ ਲੁੱਕ ਦੇ ਸੂਟ ਨੇ, ਤਾਂ ਕਲਰ ਆਪਸ਼ਨ ਵੀ ਅਸੀਂ ਤੁਹਾਨੂੰ ਦੇ ਰਹੇ ਹਾਂ ਅਠੱਤੀ ਸੌ ਪੰਜਾਹ ਦੇ ਵਿੱਚ, ਤਿੰਨ ਅੱਠ ਪੰਜ ਜ਼ੀਰੋ ਇਹ ਵਾਲੀ ਕਲੈਕਸ਼ਨ ਹੈ ਜੀ। ਕਲਰ ਤੁਸੀਂ ਦੇਖ ਸਕਦੇ ਹੋ, ਰਸਟ ਆ, ਪੀਕਾਕ ਆ, ਗਾਜਰੀ ਕਲਰ ਆ ਤੇ ਮਸਟਰਡ ਮਹਿੰਦੀ ਕਲਰ ਆ।
ਕਲਰ ਇੱਕ ਤੋਂ ਇੱਕ ਨੇ, ਜਿੰਨੇ ਮਰਜ਼ੀ ਤੁਸੀਂ ਅੱਜ ਦੀ ਵੀਡੀਓ 'ਚ ਕਲਰ ਚੁਆਇਸ ਕਰ ਸਕਦੇ ਹੋ। ਇਹ ਹੈਗਾ ਅੱਜ ਦਾ ਆਪਣਾ ਫਰਸਟ ਸੂਟ, ਅਠੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਨੈਕਸਟ ਡਿਜ਼ਾਈਨ ਦੇਖ ਲਓ, ਜਿਹੜਾ ਤਾਂ ਪਹਿਲਾਂ ਦਬਕੇ ਦੇ ਨਾਲ ਇਹ ਨੈਕ ਬਣਾਇਆ ਹੋਇਆ ਨਾ, ਮਤਲਬ ਕਿ ਜਿਨ੍ਹਾਂ ਨੂੰ ਵਰਕ ਦੀ ਜਾਂਚ ਹੈਗੀ ਉਹਨਾਂ ਨੂੰ ਪਤਾ ਹੈ ਵੀ ਇਹ ਚੀਜ਼ ਪੱਤੀ ਕਿੰਨੀ ਸੋਹਣੀ ਬਣੀ ਹੋਈ ਆ। ਵਰਕ ਬਹੁਤ ਪਿਆਰਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ। ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਨੀਡਲ ਵਰਕ ਤੇ ਦਬਕੇ ਦੇ ਨਾਲ। ਦੇਖੋ ਜੀ ਵਰਕ, ਹੈਵੀ ਨੈਕ, ਬਹੁਤ ਸੋਹਣਾ ਵਰਕ ਆ। ਕਲੀ ਸਟਾਈਲ 'ਚ ਜਾ ਕੇ ਇੱਕ ਡਿਫਰੈਂਟ ਜਿਹਾ ਸਟਾਈਲ ਆ ਇਹਦੇ ਵਰਕ ਦਾ, ਬਹੁਤ ਸੋਹਣਾ ਸਟਾਈਲ ਆ। ਉਹ ਤੁਸੀਂ ਹੁਣ ਸਟਿਚਿੰਗ ਟਾਈਮ ਦੇਖਣਾ ਵੀ ਅਸੀਂ ਇਹਦੇ ਨਾਲ ਗਰਾਰਾ, ਸ਼ਰਾਰਾ, ਸਲਵਾਰ ਕੀ ਬਣਾਉਣੀ ਆ। ਦੇਖੋ ਘੇਰਾ ਕਿੰਨਾ ਸੋਹਣਾ ਵਰਕ ਹੈ ਇਸ ਦਾ। ਇੱਥੇ ਆਪਣਾ ਘੇਰਾ ਬਣ ਜਾਏਗਾ, ਘੇਰੇ ਦੇ ਨੀਚੇ ਤੁਸੀਂ ਹੈਂਗਿੰਗ ਲੇਸ ਲਗਾ ਸਕਦੇ ਹੋ, ਠੀਕ ਹੈ। ਤੇ ਇੱਕ ਡਿਫਰੈਂਟ ਜਿਹਾ ਸਟਾਈਲ ਆ, ਉਰੇ ਆਪਣੇ ਸਿੱਧੇ ਚੌਕ ਆ ਜਾਣਗੇ। ਸਟਿਚਿੰਗ ਤੋਂ ਬਾਅਦ ਬਹੁਤ ਸੋਹਣੀ ਲੁੱਕ ਆਣੀ ਹੈ ਸੂਟ ਦੇ। ਇਹਦੇ ਨਾਲ ਵੀ ਤੁਹਾਨੂੰ ਕਰੇਪ ਦੀ ਸਲਵਾਰ ਮਿਲੇਗੀ ਤੇ ਗਲਾਸ ਟਿਸ਼ੂ ਦਾ ਦੁਪੱਟਾ ਜੀ, ਸਾਰੇ ਦੇ ਵਿੱਚ ਬੂਟੀ ਰਹੇਗੀ, ਫੋਰ ਸਾਈਡ ਫਿਨਿਸ਼ਿੰਗ ਦੇ ਨਾਲ ਮਿਲੇਗਾ। ਤੇ ਇਹ ਸੂਟ ਦਾ ਪ੍ਰਾਈਸ ਅਸੀਂ ਤੁਹਾਨੂੰ ਦਵਾਂਗੇ ਜੀ ਬਿਆਲੀ ਸੌ, ਬਤਾਲੀ ਸੌ, ਕਿਉਂਕਿ ਇਹਦੇ ਨਾਲ ਘੇਰੇ ਤੇ ਵੀ ਵਰਕ ਆ ਗਿਆ। ਕਲਰ ਦੇਖ ਲਓ ਇਹਦੇ, ਅਸੀਂ ਤੁਹਾਨੂੰ ਦਵਾਂਗੇ ਜੀ ਚਾਰ ਕਲਰ, ਬਿਆਲੀ ਸੌ ਪ੍ਰਾਈਸ ਦੇ ਵਿੱਚ ਆ ਇਹ ਵਾਲਾ ਡਿਜ਼ਾਈਨ, ਠੀਕ ਹੈ, ਤਿੰਨ ਕਲਰਾਂ ਦੇ ਨਾਲ ਆ। ਨੈਕਸਟ ਸੂਟ ਅਸੀਂ ਤੁਹਾਨੂੰ ਦੇ ਰਹੇ ਹਾਂ ਗੋਲਡਨ ਸ਼ੇਡ ਆ, ਬਹੁਤ ਸੋਹਣਾ ਗੋਲਡਨ ਕਲਰ, ਬਹੁਤ ਸੋਹਣਾ ਗੋਲਡਨ ਸ਼ੇਡ ਹੈ ਜੀ, ਮਸਟਰਡ ਗੋਲਡਨ ਕਲਰ ਆ ਤੇ ਵਰਕ ਤੁਸੀਂ ਦੇਖ ਸਕਦੇ ਹੋ। ਕਲੀ ਸਟਾਈਲ 'ਚ ਨੀਚੇ ਨੂੰ ਜਾ ਰਿਹਾ, ਸਾਰੀ ਸ਼ਰਟ ਦੇ ਵਿੱਚ ਬਹੁਤ ਸੋਹਣਾ ਡਾਟਸ ਬਣਾਇਆ ਹੋਇਆ, ਲੁੱਕ ਲਾਈਕ ਪੂਰਾ ਹੈਵੀ ਸੂਟ ਆ ਜਾਏਗਾ ਤੁਹਾਡਾ ਸਟਿਚਿੰਗ ਤੋਂ ਬਾਅਦ। ਜਿਹੜਾ ਸਟੱਫ ਆ ਬਿਲਕੁਲ ਸੌਫਟ ਹੈ ਜੀ। ਕਰੇਪ ਦੀਆਂ ਸਲਵਾਰਾਂ ਨੇ, ਕਾਰਨਰ ਦੇ ਵਿੱਚ ਵੱਡਾ ਬੂਟਾ ਹੈ, ਸਾਰੀ ਸਾਰੇ ਦੁਪੱਟੇ ਦੇ ਵਿੱਚ ਛੋਟੀ ਬੂਟੀ ਰਹੇਗੀ, ਠੀਕ ਹੈ, ਫੋਰ ਸਾਈਡ ਫਿਨਿਸ਼ਿੰਗ ਦੇ ਨਾਲ ਆ। ਤੇ ਇਹਦਾ ਪ੍ਰਾਈਸ ਰਹੇਗਾ ਜੀ ਸੂਟ ਦਾ ਚਾਰ ਹਜ਼ਾਰ। ਤੇ ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦਿੰਨੇ ਆ ਰਸਟ, ਡਾਰਕ ਮਹਿੰਦੀ ਆ, ਮਹਿੰਦੀ ਕਲਰ ਆ। ਤੇ ਇਹ ਦੇਖੋ ਬਹੁਤ ਸੋਹਣਾ ਵਾਈਨ ਜਿਹਾ ਸ਼ੇਡ ਆ ਜਾਂਦਾ ਜੀ, ਮੈਰੂਨ ਵਾਈਨ ਕਲਰ ਆ। ਇਹ ਚਾਰ ਕਲਰ ਨੇ ਇਹਦੇ ਵਿੱਚ, ਬਹੁਤ ਪਿਆਰੇ ਜਿਹੇ ਡਿਜ਼ਾਈਨ ਦੇ ਵਿੱਚ ਤੇ ਚਾਰ ਹਜ਼ਾਰ ਪ੍ਰਾਈਸ ਦੇ ਨਾਲ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ।
ਨੈਕਸਟ ਦੇ ਰਹੇ ਹਾਂ ਇਹ ਦਬਕਾ ਪਰਲ, ਬਹੁਤ ਸੋਹਣਾ ਇਹਦਾ ਵਰਕ ਹੈ ਸੂਟ ਦਾ ਤੇ ਕਲਰ ਵੀ ਬਹੁਤ ਪਿਆਰੇ ਪਿਆਰੇ ਆ। ਇਹ ਦੇਖੋ ਜੀ ਸੂਟ, ਬਹੁਤ ਸੋਹਣਾ ਰਾਉਂਡ ਦੇ ਵਿੱਚ ਇਹਦਾ ਨੈਕ ਆ, ਯੂ ਸ਼ੇਪ ਬਣਿਆ ਹੋਇਆ ਸਾਰਾ, ਨੀਚੇ ਤੱਕ ਬਹੁਤ ਪਿਆਰੇ ਜਿਹੇ ਬੂਟੇ ਜਾ ਰਹੇ ਆ। ਤੁਸੀਂ ਨਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਨ੍ਹਾਂ ਦੇ ਘਰ ਵਿੱਚ ਫੰਕਸ਼ਨ ਆ, ਕਿਉਂਕਿ ਇੱਦਾਂ ਦੀ ਕਲੈਕਸ਼ਨ ਹਰ ਕੋਈ ਮੰਗਦਾ ਏ ਤੇ ਪ੍ਰਾਈਸ ਘੱਟ ਮੰਗਦਾ, ਵਰਕ ਹੈਂਡ ਦਾ ਹੋਵੇ। ਟੋਟਲੀ ਹੈਂਡ ਵਰਕ ਦੇ ਨਾਲ ਅਸੀਂ ਤੁਹਾਨੂੰ ਬਹੁਤ ਪਿਆਰੇ ਜਿਹੇ ਸਟੱਫ ਦੇ ਉੱਪਰ ਇੱਦਾਂ ਦੀਆਂ ਡਿਜ਼ਾਈਨਰ ਆਈਟਮਾਂ ਦੇ ਰਹੇ ਹਾਂ। ਤੇ ਪ੍ਰਾਈਸ ਹੈਗਾ ਇਹ ਵਾਲੇ ਸੂਟ ਦਾ ਵੀ ਚਾਰ ਹਜ਼ਾਰ, ਚਾਰ ਹਜ਼ਾਰ ਦੇ ਵਿੱਚ ਆ ਇਹ ਵਾਲਾ ਸੂਟ ਵੀ, ਠੀਕ ਆ। ਇਹਦੇ ਵਿੱਚ ਅਸੀਂ ਤੁਹਾਨੂੰ ਦੋ ਕਲਰ ਦਿੰਨੇ ਆ। ਨੈਕਸਟ ਸੂਟ ਦਿੰਨੇ ਆ ਜੀ, ਇਹ ਹੈਗਾ ਮਹਿੰਦੀ ਮਸਟਰਡ ਕਲਰ, ਚਾਰ ਹਜ਼ਾਰ ਦੀ ਰੇਂਜ ਦੇ ਵਿੱਚ ਸੂਟ ਰਹੇਗਾ। ਬਹੁਤ ਪਿਆਰਾ ਜਿਹਾ ਵਰਕ ਹੈ ਇਹਦਾ, ਸਾਰੇ ਫਰੰਟ ਹੈਵੀ ਆ ਤੇ ਘੇਰਾ ਬਹੁਤ ਪਿਆਰਾ ਹੈਵੀ ਆ। ਬਾਜੂ ਵੀ ਪ੍ਰੋਪਰ ਵਰਕ ਵਾਲੀਆਂ ਇੱਦਾਂ ਮਿਲਣਗੀਆਂ। ਸਿੱਪੀ ਦਾ ਕੰਮ ਹੈ ਜੀ, ਧਾਗੇ ਦਾ ਕੰਮ ਆ, ਇਸ ਤੇ ਦਬਕਾ ਆ ਗਿਆ ਤੇ ਪਰਲ ਵਰਕ ਆ ਗਿਆ। ਇਹਦਾ ਜਿਹੜਾ ਦੁਪੱਟਾ ਹੈ ਉਹ ਤੁਹਾਨੂੰ ਹੈਵੀ 'ਚ ਮਿਲੇਗਾ ਫੋਰ ਸਾਈਡ, ਮਤਲਬ ਚਾਰ ਹਜ਼ਾਰ ਦੀ ਰੇਂਜ ਦੇ ਵਿੱਚ ਤੁਹਾਨੂੰ ਹੈਵੀ ਦੁਪੱਟਾ ਮਿਲ ਰਿਹਾ। ਠੀਕ ਹੈ, ਮੇਨ ਇਹ ਸੂਟ ਦਾ ਦੁਪੱਟਾ ਹੈ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦਿੰਨੇ ਆ। ਸੈਕਿੰਡ ਕਲਰ ਇਹ ਪੀਕੌਕ ਮਿਲ ਜਾਏਗਾ ਜੀ ਤੇ ਥਰਡ ਕਲਰ ਇਹਦੇ ਵਿੱਚ ਤੁਹਾਨੂੰ ਗਾਜਰੀ ਮਿਲ ਜਾਏਗਾ। ਇਹ ਦੋ ਕਲਰ ਨੇ ਸੇਮ ਦੇ ਵਿੱਚ, ਠੀਕ ਹੈ, ਤਿੰਨ ਕਲਰ ਨੇ ਜੀ ਸੇਮ ਦੇ ਵਿੱਚ ਤੇ ਪ੍ਰਾਈਸ ਹੈਗਾ ਏ ਚਾਰ ਹਜ਼ਾਰ ਇਹ ਸੂਟ ਦਾ। ਨੈਕਸਟ ਦੇ ਰਹੇ ਹਾਂ ਬਿਲਕੁਲ ਸੌਫਟ ਜਿਹੇ ਸਟੱਫ ਦੇ ਉੱਪਰ, ਇਹ ਸ਼ਿਮਰ ਸੌਫਟ ਸਟੱਫ ਦੇ ਉੱਪਰ ਆ ਤੇ ਵਰਕ ਇਹਦਾ ਵੀ ਸੇਮ ਹੀ ਆ ਜਿਹੜਾ ਪਹਿਲਾਂ ਦਿਖਾਇਆ ਤੁਹਾਨੂੰ, ਬਸ ਇਹਦੇ ਸਟੱਫ ਦਾ ਫਰਕ ਪੈ ਗਿਆ। ਇਹ ਸ਼ਿਮਰ ਤੇ ਆ ਜੀ, ਇਹਦਾ ਵੀ ਦੁਪੱਟਾ ਫੋਰ ਸਾਈਡ ਹੈਵੀ ਵਰਕ ਆ, ਠੀਕ ਆ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਗਾਜਰੀ ਜਿਹਾ ਸ਼ੇਡ ਆ, ਇਹ ਪਰਪਲ ਗਾਜਰੀ ਆ ਜਾਂਦਾ, ਪਰਪਲ ਜਿਹਾ ਸ਼ੇਡ ਆ ਤੇ ਇੱਕ ਤੁਹਾਨੂੰ ਇਹ 'ਚ ਮਿਲ ਜਾਏਗਾ ਜੀ। ਇਹ ਬਹੁਤ ਪਿਆਰੇ ਪਿਆਰੇ ਕਲਰ ਨੇ, ਫੋਰ ਸਾਈਡ ਹੈਵੀ ਵੇਲ ਦੇ ਨਾਲ ਤੇ ਪ੍ਰਾਈਸ ਹੈਗਾ ਜੀ ਸਾਰੇ ਸੂਟਾਂ ਦਾ ਚਾਰ ਹਜ਼ਾਰ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ, ਠੀਕ ਹੈ। ਇਹ ਸੂਟ ਮਹਿੰਗਾ ਹੈ, ਸੌਰੀ, ਇਹਦਾ ਹੈਗਾ ਜੀ ਪੰਤਾਲੀ ਸੌ ਪ੍ਰਾਈਸ। ਵੈਸੇ ਤਾਂ ਮਹਿੰਗਾ ਸੀਗਾ ਇਹ ਪਚਵੰਜਾ ਸੌ ਦਾ, ਇਹ ਪੰਤਾਲੀ ਸੌ ਦਾ ਸੂਟ ਪਏਗਾ ਤੁਹਾਨੂੰ। ਇਹਦਾ ਸਟੱਫ ਚੇਂਜ ਹੋ ਗਿਆ। ਨੈਕਸਟ ਸੂਟ ਇਹ ਵੀ ਬਹੁਤ ਪਿਆਰਾ ਹੈ, ਇਹ ਸੂਟ ਵੀ ਤੁਹਾਨੂੰ ਪੰਤਾਲੀ ਸੌ 'ਚ ਪਏਗਾ। ਸਾਰਾ ਫਰੰਟ ਹੈਵੀ ਹੈ ਬੂਟੀ ਦੇ ਨਾਲ, ਘੇਰਾ ਹੈਵੀ ਹੈ ਜੀ। ਤੇ ਇਹ ਮਿਲ ਜਾਣਗੇ ਤੁਹਾਨੂੰ ਬਾਜੂ, ਤੇ ਇਹਦੇ ਨਾਲ ਜਿਹੜਾ ਦੁਪੱਟਾ ਉਹ ਐਵੇਂ ਮਿਲੇਗਾ ਫੋਰ ਸਾਈਡ ਹੈਵੀ ਦੇ ਵਿੱਚ। ਸਾਰੇ ਦੁਪੱਟੇ 'ਚ ਬਹੁਤ ਸੋਹਣੀ ਬੂਟੀ ਬਣੀ ਹੋਈ ਆ, ਪੂਰੀ ਸੰਘਣੀ ਬੂਟੀ ਬਣੀ ਹੋਈ ਆ। ਠੀਕ ਹੈ, ਇਹ ਵੀ ਪੰਤਾਲੀ ਸੌ ਪ੍ਰਾਈਸ ਦੇ ਵਿੱਚ ਮਿਲੇਗਾ ਸੂਟ। ਇਹਦੇ ਕਲਰ ਬਹੁਤ ਸੋਹਣੇ ਸੋਹਣੇ ਆ। ਇਹਦਾ ਸੈਕਿੰਡ ਕਲਰ ਆ ਤੇ ਇੱਕ ਇਹਦਾ ਇਹ ਥਰਡ ਕਲਰ ਆ। ਠੀਕ ਹੈ, ਫੋਰਥ ਕਲਰ ਅਸੀਂ ਡਿਸਪਲੇ ਕੀਤਾ ਹੋਇਆ, ਪੀਕੌਕ ਕਲਰ ਆ ਜਾਂਦਾ। ਇਹ ਦੇਖੋ, ਸਾਰੇ ਹੀ ਹੈਵੀ ਘੇਰਾ, ਸਿੱਪੀ ਕਟਦਾਣਾ, ਪਰਲ ਤੇ ਦਬਕਾ, ਚਾਰ ਤਰ੍ਹਾਂ ਦਾ ਮਟੀਰੀਅਲ ਯੂਜ਼ ਕੀਤਾ ਹੋਇਆ। ਇੱਦਾਂ ਰਹੇਗਾ ਜੀ ਸਾਰਾ ਫਰੰਟ ਇਸ ਦਾ। ਠੀਕ ਹੈ, ਘੇਰਾ ਬਹੁਤ ਪਿਆਰਾ ਬਣਿਆ ਹੋਇਆ। ਪ੍ਰਾਈਸ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਇਹ ਹੈਗੀ ਇਹਦੀ ਸਲਵਾਰ ਤੇ ਜਿਹੜਾ ਦੁਪੱਟਾ ਉਹ ਵੀ ਇੱਦਾਂ ਫੋਰ ਸਾਈਡ ਵਰਕ ਹੈ ਜੀ, ਤੇ ਵਿੱਚ ਸਾਰੇ ਦੇ ਬਹੁਤ ਸੋਹਣੀ ਸੰਘਣੀ ਜਿਹੀ ਬੂਟੀ ਮਿਲ ਜਾਏਗੀ ਤੁਹਾਨੂੰ। ਠੀਕ ਹੈ, ਇਹ ਬੂਟੀ ਬਹੁਤ ਸੋਹਣੀ ਬਣੀ ਹੋਈ ਆ। ਤੇ ਪ੍ਰਾਈਸ ਰਹੇਗਾ ਇਹ ਵਾਲੇ ਸੂਟ ਦਾ ਪੈਂਤੀ ਸੌ, ਪੈਂਤੀ ਸੌ ਦੇ ਵਿੱਚ। ਪੈਂਤੀ ਸੌ ਦੇ ਵਿੱਚ ਤੁਹਾਨੂੰ ਇਹ ਤਿੰਨ ਕਲਰ ਮਿਲਦੇ ਆ। ਨੈਕਸਟ ਇੱਕ ਨੈਕ ਵਰਕ ਦਾ ਡਿਜ਼ਾਈਨ ਹੈ ਜੀ, ਬਹੁਤ ਪਿਆਰਾ ਜਿਹਾ, ਬਹੁਤ ਸੋਹਣਾ ਨੈਕ ਦਾ ਡਿਜ਼ਾਈਨ ਹੈ। ਬਣਨ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਉਣੀ ਹੈ ਸੂਟ ਦੇ। ਕਲੀ ਸਟਾਈਲ 'ਚ ਨੀਚੇ ਨੂੰ ਜਾ ਰਹੇ ਆ, ਬਾਜੂ ਤੇ ਤੁਹਾਨੂੰ ਪ੍ਰੋਪਰ ਬੂਟੀ ਮਿਲ ਜਾਏਗੀ। ਦੇਖੋ, ਨੈਕ ਤੇ ਪੈਟਰਨ ਹੀ ਬਹੁਤ ਪਿਆਰਾ ਬਣਿਆ ਹੋਇਆ ਹੈ। ਇਹ ਹੈਗੀ ਹੈ ਜੀ ਸਲਵਾਰ ਤੇ ਸਾਰੇ ਦੁਪੱਟੇ 'ਚ ਆ ਜਾਏਗੀ ਬੂਟੀ ਤੇ ਨਾਲ ਲੇਸ ਦੇ ਫਿਨਿਸ਼ਿੰਗ ਕੀਤੀ ਹੋਈ ਹੈ। ਪ੍ਰਾਈਸ ਇਹਦਾ ਵੀ ਸੁਣ ਕੇ ਤੁਸੀਂ ਹੈਰਾਨ ਹੀ ਰਹਿ ਜਾਣਾ ਜੀ। ਪ੍ਰਾਈਸ ਹੈਗਾ ਅਠੱਤੀ ਸੌ, ਅਠੱਤੀ ਸੌ। ਅਠੱਤੀ ਸੌ ਦੇ ਵਿੱਚ ਤੁਹਾਨੂੰ ਇਹ ਤਿੰਨ ਕਲਰ ਮਿਲਦੇ ਆ। ਜਿਹੜਾ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਇੱਕ ਬਹੁਤ ਸੋਹਣਾ ਜਿਹਾ ਕਲਰ, ਬਹੁਤ ਪਿਆਰਾ ਕਲਰ ਆ ਜੀ, ਟ੍ਰੈਂਡਿੰਗ ਕਲਰ ਆ, ਐਵਰਗ੍ਰੀਨ ਕਲਰ ਆ। ਸਾਰਾ ਹੀ ਫਰੰਟ ਹੈਵੀ, ਬਹੁਤ ਸੋਹਣਾ ਜਿਹਾ। ਤੇ ਇਹ ਹੈਗੇ ਜੀ ਇਸ ਦੀ ਬਾਜੂ। ਠੀਕ ਹੈ, ਇਹਦੀ ਸਲਵਾਰ ਦੀ ਪੌਂਚਿਆਂ ਤੇ ਵੀ ਤੁਹਾਨੂੰ ਵਰਕ ਮਿਲ ਜਾਏਗਾ ਇੱਦਾਂ, ਤੇ ਸਾਰੇ ਦੁਪੱਟੇ ਦੇ ਵਿੱਚ ਵੀ ਇੱਦਾਂ ਵਰਕ ਮਿਲ ਜਾਏਗਾ। ਠੀਕ ਹੈ, ਬਹੁਤ ਪਿਆਰਾ ਸੂਟ ਆ, ਕਲਰ ਹੀ ਪਹਿਲਾਂ ਤਾਂ ਬਹੁਤ ਸੋਹਣਾ ਹੈ।
ਤੇ ਪ੍ਰਾਈਸ ਰਹੇਗਾ ਜੀ ਇਹ ਸੂਟ ਦਾ ਪੰਤਾਲੀ ਸੌ, ਪੰਤਾਲੀ ਸੌ। ਕਲਰ ਇਹ 'ਚ ਮਹਿੰਦੀ ਤੇ ਇੱਕ ਇਹ ਵਾਲਾ ਸ਼ੇਡ, ਇਹ ਸ਼ੇਡ ਮਿਲ ਜਾਣਗੇ ਜੀ ਤੁਹਾਨੂੰ ਬਹੁਤ ਪਿਆਰੇ ਜਿਹੇ ਸੂਟ ਦੇ ਵਿੱਚ। ਇੱਕ ਸੂਟ ਦਿੰਦੇ ਹਾਂ ਜਾਰਜ ਔਰਗੈਂਜ਼ਾ ਦੇ ਉੱਪਰ। ਔਰਗੈਂਜ਼ਾ ਤੇ ਬਹੁਤ ਸੋਹਣਾ ਜਿਹਾ ਸੂਟ ਹੈ ਜੀ ਇਹ। ਇਹਦਾ ਪ੍ਰਾਈਸ ਵੀ ਅਠੱਤੀ ਸੌ ਰਹੇਗਾ ਸੂਟ ਦਾ। ਬਹੁਤ ਘੱਟ ਪ੍ਰਾਈਸ ਆ ਜੀ, ਅਠੱਤੀ ਸੌ ਦੇ ਵਿੱਚ ਤੁਹਾਨੂੰ ਇੰਨਾ ਹੈਵੀ ਔਰਗੈਂਜ਼ਾ ਦਾ ਵਰਕ ਵਾਲਾ ਸੂਟ ਮਿਲ ਰਿਹਾ। ਬਹੁਤ ਪਿਆਰਾ ਵਰਕ ਹੈ, ਸਟੱਫ ਵੀ ਉੱਪਰੋਂ ਬਿਲਕੁਲ ਸੌਫਟ। ਇਹ ਹੈਗੀ ਆ ਜੀ ਸਲਵਾਰ ਕਰੇਪ ਦੀ ਤੇ ਜਿਹੜਾ ਦੁਪੱਟਾ ਹੈ ਉਹ ਐਦਾਂ ਮਿਲੇਗਾ। ਫੋਰ ਸਾਈਡ ਵਰਕ, ਕਾਰਨਰ 'ਚ ਫੁੱਲ ਆ ਤੇ ਬਾਕੀ ਸਾਰੇ 'ਚ ਬੂਟੀ ਆ। ਠੀਕ ਆ, ਅਠੱਤੀ ਸੌ ਦੇ ਵਿੱਚ ਤੁਹਾਨੂੰ ਇਹ ਬਹੁਤ ਸੋਹਣੀ ਜਿਹੀ ਕਲੈਕਸ਼ਨ ਮਿਲ ਰਹੀ ਆ। ਗ੍ਰੀਨ ਕਲਰ ਆ, ਬਲੂ ਕਲਰ ਆ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.